ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਦਿਵਜੋਤ ਤੇ ਹਰਰਾਜ ਦੋਵੇਂ ਜਾਣੇ ਤਿਆਰ ਹੋ ਗਏ ਆ। ਚੁੱਪ ਚੁੱਪ ਚੁੱਪ, ਆਪਾਂ ਚੱਲੇ ਆ ਪਾਰਕ। ਕਿੱਥੇ ਚੱਲੇ ਮਮਾ? ਹੈਰੀ ਕਿੱਥੇ ਚੱਲਿਆ? ਪਾਰਕ। ਪਾਰਕ। ਦਿਵਜੋਤ ਦੱਸੂਗਾ, ਜਿਹੜਾ ਢੀਠ ਹੈ ਨਾ, ਇਹ ਨਹੀਂ ਦੱਸਦਾ ਕੋਈ ਵੀ ਗੱਲ, ਜੋ ਮਰਜ਼ੀ ਇਹਨੂੰ ਕਹਿ ਦੋ। ਹਾਂਜੀ, ਚਾਹ ਦਿੰਨੀ ਆ। ਆਪਾਂ ਸਵੇਰ ਦੀ ਚਾਹ ਇਦਾਂ ਹੀ ਪੁਣ ਪੁਣ ਪੀਂਦੇ। ਢਿੱਲੋਂ ਸਾਹਿਬ ਕਹਿੰਦੇ ਮੇਰੇ ਕੋਲ ਪੌਣੀ ਹੈਗੀ ਆ ਉੱਥੇ, ਪਤਾ ਨਹੀਂ ਉਹਨਾਂ ਦੀ ਪੌਣੀ ਉੱਥੇ ਹੀ ਰਹਿ ਗਈ ਲੱਗਦਾ, ਇਸ ਕਰਕੇ ਅਸੀਂ ਉਦਾਂ ਹੀ ਚਾਹ ਪੀ ਰਹੇ ਕੱਲ ਦੇ। ਬੜਾ ਜ਼ਿਆਦਾ ਜਿਹੜਾ ਉਹ ਔਖਾ ਜਿਹਾ ਹੋਇਆ ਪਿਆ ਹੈ। ਜਲਦੀ ਜਲਦੀ ਘਰੋਂ ਆਪਾਂ ਚੰਗੀ ਤਰ੍ਹਾਂ ਚੀਜ਼ਾਂ ਵੀ ਨਹੀਂ ਪੈਕ ਕਰਕੇ ਲਿਆਏ ਤੇ ਉਹਨੂੰ ਸਭ ਦੇ ਚੱਕਰ ਵਿੱਚ ਮੈਂ ਨਾ ਰਹਿ ਗਈ। ਉਹ ਕਹਿੰਦੇ ਸਮਾਨ ਹੈਗਾ ਉੱਥੇ, ਨਹੀਂ ਲੈਣ ਦੀ ਜ਼ਰੂਰਤ। ਤੇ ਪਰ ਜਿਹੜਾ ਘਰ ਦਾ ਸਮਾਨ ਹੁੰਦਾ ਉਹ ਔਰਤ ਹੀ ਸਮਝ ਸਕਦੀ ਹੈ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਆ। ਚਲੋ ਆਜੋ ਆਜੋ, ਪਹਿਲਾਂ ਆ ਖਾ ਲਓ, ਆਜੋ ਸਾਰੇ ਜਾਣੇ। ਇੱਥੇ ਰੱਖ ਲਓ, ਆ ਲਓ, ਡਿਪ ਕਰ ਕਰ ਖਾ ਲਓ। ਜਾਓ ਉਹਦੇ ਪੈਕੇਟ ਲੈ ਆਓ ਉਧਰੋਂ ਅਲਮਾਰੀ ਦੇ ਵਿੱਚੋਂ। ਕਹਿੰਦੇ ਹੁੰਦੇ ਨਾ ਲੋੜ ਕੱਢਦੀ ਮਾਂ ਹੈ। ਢਿੱਲੋਂ ਸਾਹਿਬ ਨੇ ਸਵੇਰੇ ਜਿਹੜੀ ਆਪਦੀ ਚਾਹ ਪੁਣੀ ਆ, ਮੈਂ ਉਹ ਉਹਨਾਂ ਨੇ ਕੱਪੜੇ ਨਾਲ ਪੁਣੀ ਸੀ, ਪੱਗ ਦਾ ਕੱਪੜਾ ਲੈ ਕੇ ਨਾ ਉਹਦੇ ਨਾਲ ਪੁਣੀ। ਮੈਂ ਤਾਂ ਉੱਦਾਂ ਹੀ ਪੀ ਲੈਂਦੀ, ਕਿਉਂਕਿ ਮੈਂ ਆਖਿਆ ਕੱਪੜੇ ਕਿਉਂ ਕੱਪੜਾ ਖਰਾਬ ਕਰਨਾ ਹੈ। ਜਦੋਂ ਚਾਹ ਥੱਲੇ ਬਣਾ ਕੇ ਰੱਖ ਲੈਂਦੀ ਹਾਂ ਨਾ, ਉਹ ਸਾਰੀ ਪੱਤੀ ਥੱਲੇ ਬਹਿ ਜਾਂਦੀ, ਉੱਤੋਂ ਉੱਤੋਂ ਪਾ ਲੈਂਦੀ ਮੈਂ ਚਾਹ। ਅੱਜ ਲੈ ਕੇ ਆਉਣਗੇ, ਮੈਂ ਆਖਿਆ ਸੀ ਲੈ ਕੇ ਆਇਓ ਅੱਜ। ਤੇ ਹੁਣ ਟਾਈਮ ਜਿਹੜਾ ਹੈ ਉਹ 5:30 ਵਜੇ ਦਾ ਹੋ ਗਿਆ ਹੈ। ਢਿੱਲੋਂ ਸਾਹਿਬ ਚਲੇ ਗਏ ਆਫਿਸ ਤੇ ਮੈਂ ਕਿਚਨ ਦੇ ਵਿੱਚ ਲੱਗ ਗਈ, ਚਾਹ ਪਾਣੀ ਪੀਤਾ ਉੱਠ ਕੇ। ਤੇ ਹੁਣ ਮੈਂ ਲੱਗੀ ਸੀ ਸਬਜ਼ੀ ਬਣਾਉਣ। ਮੈਂ ਕਿਹਾ ਅੱਜ ਬੱਚਿਆਂ ਨੂੰ ਪਾਰਕ ਲੈ ਕੇ ਜਾਊਂਗੀ, ਕੱਲ੍ਹ ਵੀ ਨਹੀਂ ਲੈ ਕੇ ਗਈ। ਸਾਰਾ ਦਿਨ ਜਿਹੜਾ ਉਹ ਔਖਾ ਹੋ ਜਾਂਦਾ ਅੰਦਰ ਅੰਦਰ ਰਹਿਣਾ, ਕਿਉਂਕਿ ਘਰੋਂ ਖੁੱਲ੍ਹੀ ਜਗ੍ਹਾ ਤੋਂ ਆਏ ਆ। ਤੇ ਹਰਰਾਜ ਤੇ ਅੱਜ ਇੱਕਦਮ ਪਤਾ ਨਹੀਂ, ਹਰਰਾਜ ਤਾਂ ਪਤਾ ਨਹੀਂ ਮੈਂ ਕਿਹੜੀ, ਹਰਰਾਜ ਨੂੰ ਮੈਂ ਜਮੈਟਰੀ ਬਾਕਸ ਤੋਂ ਝਿੜਕਿਆ ਕਿ ਜ਼ੋਰ ਜ਼ੋਰ ਦੀ ਨਾ ਸੁੱਟੋ, ਟੁੱਟ ਜੂਗੀ। ਮੈਂ ਮਾੜਾ ਜਿਹਾ ਹੀ ਝਿੜਕਿਆ ਤੇ ਉਹ ਜ਼ੋਰ ਜ਼ੋਰ ਦੀ ਵੈਰਾਗ ਨਾਲ, ਹਿਰਖ ਜਿਹੇ ਨਾਲ ਰੋਣ ਲੱਗ ਗਿਆ। ਤੇ ਮੈਨੂੰ ਲੱਗਿਆ ਕਿ ਇਹਨੂੰ ਯਾਦ ਆਉਂਦੀ ਹੋਣੀ ਹੈ ਘਰ ਦੀ। ਤੇ ਅੱਜ ਮੈਂ ਸੋਚਿਆ ਦਿਵਜੋਤ ਹਰਰਾਜ ਦੋਵਾਂ ਜਾਣਿਆਂ ਨੂੰ ਪਾਰਕ ਲੈ ਕੇ ਜਾਣਾ ਹੈ ਸ਼ਾਮਾਂ ਨੂੰ, ਤੇ ਇਸ ਲਈ ਮੈਂ ਅੱਜ ਕਿਚਨ ਦੇ ਵਿੱਚ ਟਾਈਮ ਨਾਲ ਹੀ ਆ ਗਈ ਹਾਂ। ਤੇ ਮੈਂ ਕਿਹਾ ਖਾਣਾ ਖੂਣਾ ਬਣਾ ਲੈਂਦੀ ਹਾਂ। ਇੱਕ ਨਾਲੇ ਸਾਡੀ ਕਿਚਨ ਦੇ ਵਿੱਚ ਲਾਈਟ ਵੀ ਨਹੀਂ ਹੈਗੀ, ਲਾਈਟ ਖਰਾਬ ਹੋਈ ਆ ਤੇ ਹਨੇਰਾ ਹੋ ਜਾਂਦਾ ਹੈ, ਇਸ ਲਈ ਟਾਈਮ ਨਾਲ ਹੀ ਕੰਮ ਕੀਤਾ ਚੰਗਾ ਹੈ। ਤੇ ਜਦੋਂ ਦੇ ਆਪਾਂ ਇੱਥੇ ਆਏ ਹਾਂ, ਇਸ ਕੁਆਟਰ ਵਿੱਚ ਆ ਕੇ ਪ੍ਰੋਬਲਮਾਂ ਹੀ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਏ। ਸਵੇਰੇ ਅੱਜ ਕੀ ਹੋਇਆ, ਮੈਨੂੰ ਲੱਗਿਆ ਸੀ ਢਿੱਲੋਂ ਸਾਹਿਬ ਰਾਤੀ ਨਾ ਬੈਰਲ ਲੈਣ ਚੱਲੇ ਆਹ ਵਾਲਾ, ਤੇ ਮੈਂ ਇਹਨਾਂ ਨੂੰ ਲਿਆਉਣ ਨਹੀਂ ਦਿੱਤਾ। ਮੈਂ ਕਿਹਾ, ਮੈਂ ਮਨਾ ਕਰੀ ਜਾਵਾਂ, ਰਹਿਣ ਦਿਓ, ਕੀ ਕਰਨਾ ਹੈ ਉੱਪਰ ਵਾਧੂ 500 ਲੀਟਰ ਦੀ ਟੈਂਕੀ ਖਤਮ ਨਹੀਂ ਹੁੰਦੀ ਹੈ। ਬਹੁਤ ਵਾਰੀ ਕੀ, ਬਹੁਤ ਸਾਰੇ ਥਾਵਾਂ 'ਤੇ ਇੱਦਾਂ ਹੁੰਦਾ ਕਿ ਦੋ ਵਾਰੀ ਪਾਣੀ ਆਉਂਦਾ, ਸਵੇਰੇ ਤੇ ਸ਼ਾਮ, ਪਰ ਇੱਥੇ ਇੱਕੇ ਟਾਈਮ 'ਤੇ ਹੀ ਪਾਣੀ ਆਉਂਦਾ ਹੈ ਸਵੇਰੇ। ਤੇ ਇੱਕ ਵੈਸੇ ਲਾਗੇ ਖਾਲੀ ਇੱਕ ਐਕਸਟਰਾ ਟੈਂਕੀ ਭਰੀ ਹੋਈ, ਤੇ ਮੈਂ ਕਿਹਾ ਆਪਾਂ ਨੂੰ ਲਿਆਉਣ ਦੀ ਨਹੀਂ ਜ਼ਰੂਰਤ, 1000 ਲੀਟਰ ਆਪਣੇ ਤੋਂ ਪਾਣੀ ਮੁੱਕਣਾ ਹੀ ਨਹੀਂ ਆ। ਤੇ ਇਹ ਫਿਰ ਵੀ ਬਦੋ ਬਦੀ ਲੈ ਆਏ ਤੇ ਇਹਨਾਂ ਨੇ ਭਰ ਵੀ ਦਿੱਤਾ ਸਵੇਰੇ। ਤੇ ਜਦੋਂ ਮੈਂ ਬਾਅਦ 'ਚ ਸੋਚਿਆ ਚੱਲ ਫਰੈਸ਼ ਪਾਣੀ ਆਉਣ ਡਿਆ, 6 ਵਜੇ ਮੈਂ ਲੈਟਰਿਨ ਬਾਥਰੂਮ ਸਾਰਾ ਕੁਛ ਧੋਣ ਲੱਗ ਗਈ ਤੇ ਪਾਣੀ ਖਤਮ ਹੋ ਗਿਆ। ਜਦੋਂ ਖਤਮ ਹੋਣ ਲੱਗਿਆ, ਫਿਰ ਮੈਂ ਉੱਪਰ ਜਾ ਕੇ ਦੇਖ ਕੇ ਆਈ ਕਿ ਟੈਂਕੀ ਵਿੱਚ ਪਾਣੀ ਤਾਂ ਆਇਆ ਹੈ, ਪਰ ਜਿਹੜਾ ਟੈਂਕੀ ਦੇ ਵਿੱਚ ਪਾਣੀ ਜਾਣਾ ਹੁੰਦਾ ਉਹ ਗੇਟ ਵਾਲੀ ਉੱਤੋਂ ਬੰਦ ਸੀ।
ਤੇ ਟੈਂਕੀ ਪੂਰੀ ਖਾਲੀ ਹੋ ਗਈ ਤੇ ਸਵੇਰ ਦਾ ਪਾਣੀ ਜਿਹੜਾ ਇਹਦੇ ਵਿੱਚੋਂ ਯੂਜ਼ ਕਰ ਰਹੇ ਆ, ਇਹਦੇ ਵਿੱਚੋਂ ਯੂਜ਼ ਕਰਨਾ ਹੈ। ਬਾਥਰੂਮ ਦੇ ਵਿੱਚ ਵੀ, ਨਹਾਉਣ ਵਾਸਤੇ ਵੀ ਸਾਰਾ ਇੱਥੋਂ ਲੈ ਕੇ ਜਾਂਦਾ ਹੈ। ਇਹ ਬੱਚਿਆਂ ਨੂੰ ਨਵਾਇਆ, ਉਹ ਵੀ ਇੱਥੋਂ ਫੜ ਕੇ, ਭਾਂਡੇ ਧੋਣੇ ਉਹ ਵੀ ਇਹਦੇ ਵਿੱਚੋਂ ਕੱਢ ਕੱਢ ਕੇ ਪਾਣੀ ਕੂਲਰ ਦੇ ਵਿੱਚ ਪਾਉਣਾ ਸੀ ਉਹ, ਤੇ ਫਿਰ ਉਹ ਗੁਆਂਢੀਆਂ ਦੀ ਟੈਂਕੀ 'ਚੋਂ ਪਾਣੀ ਲੈ ਕੇ ਆਪਣੀ 'ਚ ਟਰਾਂਸਫਰ ਕੀਤਾ ਤੇ ਫਿਰ ਕੂਲਰ 'ਚ ਪਾਣੀ ਪਾਇਆ ਥੋੜ੍ਹਾ ਜਿਹਾ। ਹੁਣ ਸ਼ਾਮਾਂ ਨੂੰ ਉਹ ਵੀ ਆਪਾਂ ਨੇ ਪਾਣੀ ਬਦਲਣਾ ਹੈ, ਕਿਉਂਕਿ ਕੱਲ੍ਹ ਸਵੇਰੇ ਪਾਣੀ ਆਉਣਾ, ਰਾਤ ਨੂੰ ਫਿਰ ਕੂਲਰਾਂ 'ਚ ਪਾਉਣਾ ਹੈ। ਤੇ ਵੀ ਜਿਹੜਾ ਇਹ ਪਾਣੀ ਯੂਜ਼ ਕਰਨ ਵਾਸਤੇ ਘਰੇ ਚਾਹੀਦਾ ਹੀ ਆ। ਤੇ ਕਿੰਨਾ ਕੁ ਜਿਹੜਾ ਉਹ ਕੱਢ ਕੱਢ ਕੇ ਇਹਦੇ ਨਾਲ ਜਿਹੜਾ ਉਹ ਬੈਰਲ 'ਚੋਂ ਪਾਣੀ ਲੈ ਸਕਦੀ ਹਾਂ। ਤੇ ਭਾਂਡੇ ਭੂੰਡੇ ਤਾਂ ਨਹੀਂ ਧੋਣੇ ਉਹ ਪਾਣੀ ਨਾਲ, ਕਿਉਂਕਿ ਜਦੋਂ ਮੈਂ ਤੇ ਢਿੱਲੋਂ ਸਾਹਿਬ ਪਾਣੀ ਟਰਾਂਸਫਰ ਕਰਨ ਡਏ ਸੀ ਨਾ, ਤੇ ਵਿੱਚ ਦੇਖਿਆ ਇੱਕ ਛਿਪਕਲੀ। ਜਦੋਂ ਮੈਂ ਸ਼ਾਮਾਂ ਨੂੰ ਉੱਪਰ ਜਾਊਂਗੀ ਫਿਰ ਦਿਖਾਊਂਗੀ ਕਿ ਪਾਣੀ ਟਰਾਂਸਫਰ ਕਰ ਲਿਆ ਮੂੰਹ ਦੇ ਨਾਲ, ਪਾਈਪ ਦੇ ਨਾਲ ਪਾਣੀ ਖਿੱਚ ਖਿੱਚ ਕੇ ਮੈਂ ਤੇ ਢਿੱਲੋਂ ਸਾਹਿਬ ਦੋਵੇਂ ਜਾਣੇ ਬਾਹਰ ਕੱਢਣ ਦੇ। ਜਦੋਂ ਵਿੱਚ ਉਹਦੇ ਦੇਖਿਆ ਛਿਪਕਲੀ ਤੇ ਮਤਲਬ ਐਵੇਂ ਲੱਗਿਆ ਕਿ ਹਾਏ ਛਿਪਕਲੀ ਮਰੀ ਪਈ ਆ। ਇੱਦਾਂ ਦੇ ਕੰਮ ਆ, ਮੈਨੂੰ ਇੰਨਾ ਗੰਦਾ ਜਿਹਾ ਲੱਗਿਆ ਨਾ ਕਿਊਟ। ਪਹਿਲੀ ਗੱਲ ਟੈਂਕੀ ਦਾ ਢੱਕਣ ਹੀ ਨਹੀਂ ਹੈਗਾ, ਫਿਰ ਵੀ ਮੈਂ ਕਿਹਾ ਚੱਲ ਐਮਰਜੈਂਸੀ ਯੂਜ਼ ਕਰਨ ਵਾਸਤੇ। ਬਹੁਤ ਬਹੁਤ ਵਾਰੀ ਇੱਦਾਂ ਹੀ ਹੁੰਦਾ ਹੈ ਕੁਆਟਰਾਂ ਦੇ ਵਿੱਚ ਕਿ ਸਫਾਈ ਇਹੋ ਜਿਹੀ ਹੁੰਦੀ ਆ ਤੇ ਢੱਕਣ ਟੈਂਕੀਆਂ ਦੇ ਹੁੰਦੇ ਨਹੀਂ, ਇਹੀ ਹਾਲ ਹੁੰਦਾ। ਚੱਲ ਕੋਈ ਨਹੀਂ, ਯੂਜ਼ ਤੇ ਕਰਨਾ ਹੀ ਆ। ਤੇ ਜਦੋਂ ਮੈਂ ਛਿਪਕਲੀ ਮਰੀ ਵੇਖੀ, ਹਾਏ ਰੱਬਾ, ਮੇਰਾ ਤਾਂ ਮਨ ਹੀ ਉੱਕ ਗਿਆ। ਮੈਂ ਨਾ ਟੈਂਕੀ ਵਾਲੇ ਪਾਣੀ ਨਾਲ ਮੂੰਹ ਧੋਤਾ, ਨਾ ਮੈਂ ਕੋਈ ਭਾਂਡਾ ਧੋਤਾ, ਰੱਖਿਆ ਇਹ ਪਾਣੀ ਜੋ ਕੂਲਰ 'ਚ ਪਾਵਾਂਗੇ। ਤੇ ਹੁਣ ਮੈਂ ਸੋਚਣ ਡਈ ਹਾਂ ਕੱਲ੍ਹ ਜਦੋਂ ਸਵੇਰੇ ਆਊਗੀ ਨਾ ਪਾਣੀ ਆਊਗਾ, ਉਦੋਂ ਸਾਰਾ ਪਾਣੀ ਕੱਢ ਕੇ ਟੈਂਕੀ ਸਾਫ਼ ਕਰਕੇ ਫੇਰ ਹੀ ਪਾਣੀ ਯੂਜ਼ ਕਰਨਾ ਕਿਚਨ ਦੇ ਵਿੱਚ, ਨਹੀਂ ਤਾਂ ਭਾਂਡੇ ਵੀ ਨਹੀਂ ਧੋਤੇ ਜਾਣੇ ਟੂਟੀ ਦੇ ਉੱਤੋਂ ਵੀ, ਹਾਂ, ਇਹਦੇ ਵਿੱਚੋਂ ਬੈਰਲ 'ਚੋਂ ਹੀ ਕੱਢ ਕੱਢ ਕੇ ਵਰਤਣਾ ਪੈਣਾ ਹੈ। ਚਲੋ, ਹਾਏ ਸਾਹਿਬ ਥੋੜ੍ਹਾ ਸਮਾਨ ਲੈ ਕੇ ਆਏ, ਉਹ ਵੀ ਮੈਂ ਇੱਥੇ ਡੱਬਿਆਂ 'ਚ ਪਾ ਲੈਣੀ ਆ। ਮੈਂ ਸੋਚਿਆ ਸੀ ਜ਼ਿਆਦਾ ਲਿਫਾਫਿਆਂ 'ਚ ਹੀ ਸਮਾਨ ਰੱਖਣਾ ਪਊਗਾ, ਪਰ ਢਿੱਲੋਂ ਸਾਹਿਬ ਪਤਾ ਨਹੀਂ ਕਿੱਥੋਂ ਬਹੁਤ ਸਾਰੇ ਡੱਬੇ ਇਕੱਠੇ ਕਰਕੇ ਲੈ ਆਏ ਆ, ਉੱਪਰ ਕੁਝ ਸਮਾਨ ਰੱਖ ਦਿੱਤਾ ਹੈ। ਮਹੀਨਾ ਇੱਕ ਆਪਾਂ ਨੇ ਕੱਢਣਾ, ਦਿਨ ਸਿਰਫ ਆਪਾਂ ਨੇ 20-25 ਕੱਢਣੇ ਆ, ਇੱਦਾਂ ਹੀ ਔਖੇ ਸੌਖੇ ਆਪਾਂ ਨੇ ਕੱਢ ਲੈਣੇ। ਮੈਂ ਅੱਜ ਹੀ ਢਿੱਲੋਂ ਸਾਹਿਬ ਨੂੰ ਕਹਿਣ ਡਈ ਹਾਂ, ਹਾਏ ਢਿੱਲੋਂ ਸਾਹਿਬ, 20-25 ਦਿਨ ਇੱਦਾਂ ਹੀ ਖਲਾਰੇ ਜਿਹੇ ਦੇ ਵਿੱਚ ਹੀ ਨਿਕਲਣਗੇ। ਨਾ ਜਿਹੜਾ ਉਹ ਰੈਕ ਹੈਗਾ ਏ, ਇਹ ਵੀ ਭਾਂਡਿਆਂ ਵਾਲਾ ਰੈਕ ਵੀ ਅਸੀਂ ਇਵੇਂ ਹੀ ਬਣਾਇਆ ਹੋਇਆ ਹੈ ਟੈਂਪਰੇਰੀ, ਤੇ ਨਾ ਘਰ ਦੇ ਵਿੱਚ ਪੂਰੇ ਪੱਖੇ ਹੈਗੇ ਆ। ਚਲੋ ਹੁਣ ਮੈਂ ਫਟਾਫਟ ਸਬਜ਼ੀ ਬਣਾਵਾਂ, ਸਬਜ਼ੀ ਦਾ ਮੈਂ ਖਲਾਰਾ ਪਾਇਆ, ਫਿਰ ਮੈਂ ਸੋਚਿਆ ਚਲੋ vlog ਆਪਾਂ ਬਣਾ ਹੀ ਲੈਂਦੇ ਹਾਂ। ਅੱਜ ਨਾ ਤੇ ਆਪਾਂ ਸਬਜ਼ੀ ਧੋ ਸਕਦੇ ਉਹਦੇ ਨਾਲ, ਇਹ ਵੀ ਇੱਦਾਂ ਹੀ ਥੋੜ੍ਹਾ ਥੋੜ੍ਹਾ ਧੋ ਧੋ ਕੇ ਹੀ ਵਰਤਣਾ ਪੈਣਾ ਹੈ ਪਾਣੀ ਕੱਲ੍ਹ ਤੱਕ। ਕਦੀ ਕਦੀ ਤੇ ਕਹਿੰਦੇ ਹੁੰਦੇ ਆ ਵੀ ਇੱਕ ਦਿਨ ਬਾਅਦ ਵੀ ਨਹੀਂ ਆਉਂਦਾ, 2 ਦਿਨ ਬਾਅਦ ਪਾਣੀ ਆਉਂਦਾ ਹੁੰਦਾ ਏ। ਇਹ ਵਾਲਾ ਪਾਣੀ ਵੀ ਡੋਲਣਾ ਨਹੀਂ, ਇਹ ਆਪਾਂ ਯੂਜ਼ ਕਰਨਾ ਹੈ ਦੁਬਾਰਾ ਭਾਂਡੇ ਧੋਣ ਵਾਸਤੇ। ਸੱਚੀ ਐਵੇਂ ਲੱਗ ਰਿਹਾ ਹੈ ਕਿ ਹਾਂ ਸੱਚੀ ਰਾਜਸਥਾਨ ਵਿੱਚ ਆ ਗਏ ਹਾਂ। ਢਿੱਲੋਂ ਸਾਹਿਬ ਕਹਿੰਦੇ ਸੀ, ਨਹੀਂ ਪਾਣੀ ਦੀ ਬਹੁਤ ਦਿੱਕਤ ਆ, ਪਾਣੀ ਦੀ ਬਹੁਤ ਦਿੱਕਤ। ਮੈਂ ਸੋਚਦੀ ਨਹੀਂ, ਜਦੋਂ ਦੋ ਟਾਈਮ ਪਾਣੀ ਆਉਂਦਾ ਬਹੁਤ ਆ, ਪਾਣੀ ਦੀ ਕਾਹਦੀ ਦਿੱਕਤ ਆ। ਪਰ ਅੱਜ ਲੱਗ ਰਿਹਾ ਹੈ ਕਿ ਹਾਂ ਸੱਚੀ ਆਪਾਂ ਰਾਜਸਥਾਨ ਵਿੱਚ ਆ ਚੁੱਕੇ ਹਾਂ, ਕਿਉਂਕਿ ਪਾਣੀ ਇੰਨਾ ਸੰਜਮ ਨਾਲ ਵਰਤਿਆ ਜਾਂਦਾ। ਹਰਰਾਜ ਨੂੰ ਅੱਧੀ ਬਾਲਟੀ ਨਾਲ ਨਵਾਇਆ, ਹਰਰਾਜ ਕਹਿੰਦਾ ਮੰਮਾ ਪਾਣੀ ਹੋਰ, ਪਾਣੀ ਹੋਰ। ਮੈਂ ਕਿਹਾ ਹੈ ਨਹੀਂ ਪੁੱਤ, ਖਤਮ ਹੋ ਗਿਆ। ਇਹਦੇ ਜੋਤ ਨੂੰ ਮੈਂ ਕਿਹਾ ਇੱਕ ਹੀ ਬਾਲਟੀ ਨਾਲ ਨਹਾਉਣਾ ਹੈ। ਦੇਵ ਮੈਂ ਥੱਪੜ ਮਾਰਨਾ, ਉਹਨੂੰ ਵੀ ਡਰਾਉਣ ਦਿਆ ਏ। ਕਿੰਨੀ ਹਨੇਰੀ, ਸ਼ੂਕਾਂ ਕਿੱਦਾਂ ਸ਼ੂਕਦੀਆਂ ਹੀ ਹੈ। ਡਰਨਾ ਨਹੀਂ ਹੈ, ਨਹੀਂ ਡਰਨਾ ਨਹੀਂ। ਦੇਵ ਵੇਖਿਆ ਉਹਨੂੰ ਵੀ ਡਰਾਤਾ, ਕੁਛ ਨਹੀਂ ਹੁੰਦਾ ਮੁੱਤੂ, ਹਵਾ ਏ ਹਵਾ।
ਮੰਮਾ ਕੋ।
ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਹਵਾ, ਹਵਾ ਫੂਕਦੀ, ਸ਼ਸ਼ ਕਰਦੀ ਹਵਾ। ਕੀ ਕਰਦੀ ਆ? ਫੂਈ ਫੂਈ ਕਰਦੀ, ਫੂਈ ਫੂਈ।
ਠੰਡ ਬੜੀ ਲੱਗਣ
ਉੱਠ ਜਾਓ ਤੁਸੀਂ ਇੱਥੋਂ, ਉੱਠ ਕੇ ਚੱਲ ਅੰਦਰ। ਤੁਹਾਨੂੰ ਡਰ ਲੱਗਦਾ ਨਾ, ਉੱਠ ਕੇ ਚਲੋ। ਹੈਰੀ, ਹਵਾ ਕੀ ਕਰਦੀ? ਫੂਈ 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 ਹਵਾ ਕਰਦੀ। ਓ
ਮੰਮਾ, ਵੀ ਦੋ ਲੋਨਾ ਹਵਾ।
ਕਿੱਥੋਂ ਆਵਾਜ਼ ਆਉਂਦੀ ਆ?
ਆ ਪਹਿਲੇ ਪਹਿਲੇ।
ਓ ਰੇਨਬੋ, ਰੇਨਬੋ।
ਰੇਨਬੋ।
ਵਾਓ।
ਹਮ ਮਾਰਨੇ।
ਇਹ ਰਿਫਲੈਕਸ਼ਨ ਪੈਣ ਡਈ ਸੂਰਜ ਦੀ ਇੱਧਰ ਵਾਲੀ ਸਾਈਡ ਤੋਂ।
ਮਮਾ, ਐਸੇ ਉਹਦੇ ਪਿੱਛੇ। ਐਵੇਂ ਮਾਰੀ।
ਰੇਨਬੋ। ਆ ਕਿੰਨਾ ਸੋਹਣਾ ਪਿੱਪਲ ਹਰਿਆ ਹਰਿਆ ਲੱਗਣ ਦਿਆ, ਹਰਿਆ ਭਰਿਆ। ਉਧਰ ਆਹ ਵਾਲੀ ਨੂੰ ਵੀ ਉਹ ਪੈ ਗਈ, ਬੂਰ ਜਿਹਾ ਜਿੱਦਾਂ ਪੈ ਗਿਆ ਹੁੰਦਾ ਨਾ ਜਿਵੇਂ।
ਮੈਂ ਸਾਰੇ ਹਰੇ ਹੋ ਗਏ ਆ, ਆਹ ਵੇਖੋ।
ਹਾਂ, ਹਰੇ ਹਰੇ ਲੱਗਣ ਦਿਆ ਨਾ, ਨਹੀਂ ਤੇ ਵਿਚਾਰੇ ਮਰੇ ਪਏ ਸੀ।
ਹਰੇ ਹੀ ਹਰੇ।
ਬਹੁਤ ਜ਼ਿਆਦਾ ਤੇਜ਼, ਹੱਦੋਂ ਵੱਧ ਹਨੇਰੀ ਆਈ ਸੀ। ਹਨੇਰੀ ਆਉਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਜਿਹਾ ਮੀਂਹ ਵੀ ਆ ਗਿਆ ਏ ਤੇ ਆਪਾਂ ਇਹ ਰੁੱਖ ਦੇ ਥੱਲੇ ਲੱਗੇ ਹੁੰਦੇ ਹਾਂ। ਮੈਨੂੰ ਬੜਾ ਵਧੀਆ ਜਿਹਾ ਲੱਗਿਆ, ਮੈਂ ਕਿਹਾ ਇਹਦੀ ਆਪਾਂ ਵੀਡੀਓ ਵੀ ਬਣਾਉਂਦੇ ਹਾਂ।
जनता ने जिसलिए बदलाव किया है, उस बदलाव
ਹਾਏ ਹਾਏ।
ਹਾਏ ਹਾਏ ਹਾਏ, ਸਾਰਾ ਘੱਟਾ ਪਾ ਦਿੱਤਾ।
ਡਰ ਗਿਆ ਜੀ, ਡਰ ਗਿਆ ਜੀ।
ਲਾਈਟ ਆਫ ਕਰ ਦੋ। ਇਹਨਾਂ ਨੂੰ ਹੁਣ ਸੱਟ ਲੱਗਣੀ ਹੈ, ਮੈਂ ਤਾਂ ਦੱਸੀ ਜਾਂਦਾ ਬਾਅਦ ਚ।
ਓਏ ਚਲੋ, ਫਟਾਫਟ ਲੰਮੇ ਪੈਣ ਦੀ ਕੋਸ਼ਿਸ਼ ਕਰੋ।